ਚਲੋ, ਓਕੇ। ਹੁਣ ਇੱਕੋ ਕਮੀ ਆ ਥੋੜ੍ਹੀ ਜਿਹੀ। ਕਮੀ ਇਹ ਹੈ, ਹੁਣ ਮੈਂ ਕੱਲ੍ਹ ਚੰਡੀਗੜ੍ਹ ਜਾਣਾ। ਚੰਡੀਗੜ੍ਹ ਕਾਹਦੇ ਵਾਸਤੇ ਜਾਣਾ? ਚੰਡੀਗੜ੍ਹ ਜਿਹੜੇ ਸੜਕਾਂ ਗਲੀਆਂ ਦੇ ਮਤੇ ਪਾਸ ਨਹੀਂ ਹੋਏ ਸਾਡੇ, ਕੱਲ੍ਹ ਉਹ ਡਾਇਰੈਕਟਰ ਸਾਹਿਬ ਨਾਲ ਮੀਟਿੰਗ ਰੱਖੀ, ਉੱਧਰ ਜਾਣਾ। ਕਮੀ ਕਿੱਥੇ ਹੈ? ਕਮੀ ਹੈ ਮੇਅਰ ਦੀ। ਆ ਹੁਣ ਮੈਂ ਇੱਧਰ ਨੂੰ ਮੁੜਿਆ, ਬਾਹਰ ਕੂੜੇ ਦੇ ਢੇਰ ਲੱਗੇ ਨੇ ਜਦੋਂ ਐਂਟਰੀ ਕੀਤੀ ਹੈ, ਵੇਖਿਆ ਨਾ ਤੁਸੀਂ? ਹੁਣ ਦਿੱਕਤ ਇਹ ਹੈ, ਆਪਾਂ ਸ਼ਹਿਰ ਚ ਹੁੰਨੇ, ਸਾਡੇ ਕੌਂਸਲਰ ਸਾਹਿਬਾਨ ਨੇ, ਸਾਡੇ ਜਿਸ ਤਰ੍ਹਾਂ ਕਮੇਟੀ ਦੇ ਵਿੱਚ ਬੈਠੇ ਨੇ ਮੇਅਰ ਸਾਹਿਬ ਨੇ, ਸੋ ਕਿਤੇ ਨਾ ਕਿਤੇ ਜ਼ਿੰਮੇਵਾਰੀ ਉਹਨਾਂ ਦੀ ਫਿਕਸ ਹੁੰਦੀ ਆ ਵੀ ਯਾਰ ਇਹ ਕੰਮ ਜਿਹੜੇ ਸਾਡੇ ਐਂਡ ਤੇ ਆ। ਹੁਣ ਮੈਂ ਡੇਰਾ ਰੋਡ ਤੋਂ ਆਇਆ, ਹੁਣ ਜਦੋਂ ਮੈਂ ਆਇਆ, ਮੀਂਹ ਦੇ ਨਾਲ ਸੜਕ ਟੁੱਟ ਗਈ ਵਿੱਚੋਂ, ਠੀਕ ਹੈ, ਟੋਏ ਪੈ ਗਏ। ਇਹ ਸੜਕ ਜਦੋਂ ਐਮਐਲਏ ਬਣਿਆ ਹਾਂ, ਉਦੋਂ ਟੁੱਟੀ ਸੀ ਸਾਰੀ ਤੁਹਾਡੀ, ਮੈਂ ਆ ਕੇ ਬਣਾਈ। ਹੁਣ ਮੈਨੂੰ ਪਤਾ ਲੱਗ ਗਿਆ ਵੀ ਇਹ ਸੜਕ ਦੀ ਮੇਰੀ ਜ਼ਿੰਮੇਵਾਰੀ। ਮੈਂ ਗੱਡੀ 'ਚ ਬੈਠੇ ਆਉਂਦਿਆਂ ਠੇਕੇਦਾਰ ਨੂੰ ਵੀ ਫੋਨ ਕਰਤਾ, ਮੈਂ ਕਿਹਾ ਵੀ ਇਹ ਸੜਕ ਚੈੱਕ ਕਰ ਵੀ ਟੁੱਟੀ ਕਿਉਂ ਤੇਰੀ, ਜਦੋਂ 5 ਸਾਲ ਦੀ ਗਰੰਟੀ ਦੇ। ਹੁਣ ਜਿੰਨੀਆਂ ਸੜਕਾਂ ਟੁੱਟਣਗੀਆਂ ਜਿਹੜੀਆਂ ਮੈਂ ਬਣਾਈਆਂ, ਉਹ 5 ਸਾਲ ਠੇਕੇਦਾਰਾਂ ਦੀ ਜ਼ਿੰਮੇਵਾਰੀ ਹੈ, ਜਿੱਥੋਂ ਟੁੱਟੂਗੀ ਉਹਨੇ ਆਪੇ ਆ ਕੇ ਰਿਪੇਅਰ ਕਰਨੀ ਹੈ। ਸੋ ਹੁਣ ਮੈਂ ਗੱਲ ਕੀਤੀ, ਉਹ ਕਹਿੰਦਾ ਬਰਸਾਤ ਹੈ, ਜਦੋਂ ਘਟਦਾ ਹੈ ਮੈਂ ਆਪੇ ਇਹਨੂੰ ਪੈਚ ਵਧੀਆ ਢੰਗ ਨਾਲ ਇਹਨੂੰ ਸੜਕ ਨੂੰ ਸਾਰੀ ਨੂੰ ਕਵਰ ਕਰ ਦਿੰਦਾ। ਸੋ ਜਦੋਂ ਜ਼ਿੰਮੇਵਾਰੀਆਂ ਫਿਕਸ ਹੋ ਜਾਂਦੀਆਂ, ਹੁਣ ਤੁਹਾਨੂੰ ਮਾਰਕੀਟ ਕਮੇਟੀ 'ਚ ਸਾਡਾ ਚੇਅਰਮੈਨ ਬੈਠਾ ਹੈ, ਕੋਈ ਤੁਹਾਨੂੰ ਮਾਰਕੀਟ ਕਮੇਟੀ ਦਾ ਕੰਮ ਹੈ ਦੱਸੋ ਜਾ ਕੇ, ਤੁਹਾਡਾ ਕੰਮ ਪੂਰਾ ਹੋ ਜਾਊਗਾ। ਉਸ ਤੋਂ ਬਾਅਦ ਇੰਪਰੂਵਮੈਂਟ ਟਰਸਟ ਦੇ ਵਿੱਚ ਕੋਈ ਕੰਮ ਹੈ ਦੱਸੋ ਮੈਨੂੰ, ਕੋਈ ਦਿੱਕਤ ਹੈ, ਉਹ ਵੀ ਤੁਹਾਡੀ ਕਵਰ ਹੋ ਜਾਊਗੀ। ਆ ਜੁੱਤੀਆਂ ਦੇ ਜਿਹੜੇ ਤਸਮੇ ਪਾਏ ਹੁੰਦੇ ਨਾ, ਕਈ ਵਾਰੀ ਗੰਢ ਘੁੱਟ ਕੇ ਮਾਰਦੀ ਹੈ ਤੇ 3 ਮਹੀਨੇ ਵੱਜੀ ਰਹਿ ਜੇ ਨਾ, ਬਾਅਦ ਚ ਉਹਨੂੰ ਸੂਵਿਆਂ ਨਾਲ, ਤਿੱਖੀਆਂ ਚੀਜ਼ਾਂ ਨਾਲ ਖੋਲ੍ਹਦੇ ਆ। ਇਸ ਤਰ੍ਹਾਂ ਹੀ ਇਹ ਸਿਸਟਮ ਹੈ। ਹੁਣ ਸਾਨੂੰ ਮਾਣ ਹੈ, ਜਿਹੜਾ ਚਾਹ ਦੇ ਕੱਪ ਦੀ ਵੀ ਨਹੀਂ ਜਿਹਨੇ ਕੋਈ ਰਵਾਦਾਰੀ ਸਾਂਝ ਕੀਤੀ ਹੋਵੇ, ਜਿਹਨੇ ਕੋਈ ਰੁਪਈਆ ਨਾ ਦਿੱਤਾ ਹੋਵੇ, ਕਿਉਂ ਨਾ ਉਹ ਇਮਾਨਦਾਰੀ ਨਾਲ ਨੌਕਰੀ ਕਰੂਗਾ? ਕਰੂਗਾ ਕਿ ਨਹੀਂ ਕਰੂਗਾ?
ਜੇ ਅਕਾਲੀ ਦਲ ਛੱਡ ਕੇ ਆਪਣੇ ਪਰਿਵਾਰ 'ਚ ਵਾਧਾ ਆਇਆ ਆਮ ਆਦਮੀ ਪਾਰਟੀ 'ਚ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਂ ਵੱਡੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਔਰ ਮੈਂ ਜੀ ਆਇਆਂ ਆਖਦਾ ਹਾਂ, ਕਈ ਪਰਿਵਾਰ ਤੁਸੀਂ ਦੇਖਿਆ, ਇਹਨਾਂ ਦੇ ਰੂਬਰੂ, ਇਹਨਾਂ ਦੇ ਅਸਰ ਰਸੂਖ ਹੇਠ ਪਰਿਵਾਰ ਸੀ ਸਾਰੇ, ਸਾਰੇ ਜਿਹੜੇ ਅੱਜ ਉਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਤਗੜੇ ਹੋ ਕੇ ਨਾਲ ਚੱਲਾਂਗੇ। ਮੈਂ ਧੰਨਵਾਦ ਕਰਦਾ ਹਾਂ।
ਸ਼ੈਰੀ ਜੀ, ਇਹ ਕਾਫੀ ਲੰਬੇ ਸਮੇਂ ਤੋਂ ਸੇਵਾ ਨਿਭਾਉਂਦੇ ਪਏ ਅਕਾਲੀ ਦਲ ਦੇ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਹੁਣ ਆਪ ਦੀ ਸਰਕਾਰ ਹੈ ਜਿਹੜੇ ਉਹ ਦੇਖਦੇ ਨਹੀਂ ਕਿ ਕਿਹੜੀ ਸਰਕਾਰ, ਮਤਲਬ ਕਿ ਪਾਰਟੀ ਹੈ, ਕਿਹੜੀ ਪਾਰਟੀ ਹੈ, ਕੰਮ ਸਾਰਿਆਂ ਦੇ ਹੁੰਦੇ ਪਏ ਨੇ। ਲੱਗਦਾ ਨਹੀਂ ਕਿ ਤੁਹਾਨੂੰ
ਦੇਖੋ ਜੀ, ਮੈਂ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦਾ ਮਾਣ ਆ ਵੀ ਮੇਰੇ ਕੋਲ ਅਕਾਲੀ ਦਲ ਵਾਲੇ ਵੀ, ਮੇਰੇ ਕੋਲ ਕਾਂਗਰਸ ਵਾਲੇ ਵੀ, ਮੇਰੇ ਕੋਲ ਜਥੇਬੰਦੀਆਂ ਵਾਲੇ ਵੀ, ਔਰ ਮੇਰੇ ਕੋਲ ਆਮ ਆਦਮੀ ਪਾਰਟੀ ਤੇ ਹੈ ਹੀ ਹੈ, ਸਾਡਾ ਪਰਿਵਾਰ ਆ, ਹਰ ਬੰਦਾ ਆਉਂਦਾ ਹੈ। ਔਰ ਮੈਨੂੰ ਇਹ ਹੁੰਦਾ ਵੀ ਜਿਹੜਾ ਮੇਰੇ ਬਟਾਲੇ ਦਾ ਵਸਨੀਕ ਹੈ, ਮੈਂ ਉਹਦਾ ਕੰਮ ਕਰਾਂ, ਠੀਕ ਹੈ। ਔਰ ਪਾਰਟੀਬਾਜ਼ੀ ਕੋਈ ਨਹੀਂ। ਉਹ ਕਈ ਵਾਰੀ ਕੀ ਹੁੰਦਾ ਵੀ ਜਿਸ ਤਰ੍ਹਾਂ ਹੁਣ ਭਰਾ ਹੋਣੀ ਆ, ਕੰਮ ਕੀਤਾ, ਇਹਨਾਂ ਦੀ ਜਿੰਨੀ ਜ਼ਰੂਰਤ ਸੀ ਮੈਂ ਕੋਸ਼ਿਸ਼ ਕੀਤੀ ਵੀ ਐਫਰਟ ਕਰੀਏ, ਉਹ ਫਿਰ ਆਪਣੇ ਆਪ ਹੀ ਅੰਦਰੋਂ ਆਵਾਜ਼ ਨਿਕਲਦੀ ਵੀ ਯਾਰ ਨਹੀਂ, ਆਪਾਂ ਗਏ ਸਾਂ, ਸਾਡਾ ਕੰਮ ਹੋਇਆ ਯਾਰ, ਤਗੜੇ ਹੋ ਕੇ ਨਾਲ ਤੁਰੀਏ। ਐਸੇ ਹੱਲੇ ਕਈ ਬਹੁਤ ਸਾਰੇ ਪਰਿਵਾਰ ਨੇ ਤੇ ਉਹ ਵਕਤ ਆਪਣੇ ਆਪ ਹੀ ਜਿਹੜੀ, ਕਿਉਂਕਿ ਮੇਰੇ ਕੋਲ ਜੁਆਇਨਿੰਗਾਂ ਦੀ ਲਿਸਟ ਬਹੁਤ ਲੰਮੀ ਪਈ ਆ ਤੇ ਵੀਰ ਹੋਣੀ ਇਹਨਾਂ ਨੇ ਜ਼ਿਕਰ ਕੀਤਾ ਤੇ ਮੈਂ ਕਿਹਾ ਵੀ ਕੱਲ੍ਹ ਹੀ ਮੈਂ ਆ ਗਿਆ।
ਜੀ ਜੀ।
ਉਹ ਬਸ ਉਹ ਕੱਲ੍ਹ ਦੇ ਚੱਕਰ 'ਚ ਹੀ ਉਹ ਪਤਾ ਨਹੀਂ ਵੀ ਮੈਂ ਰੌਲੇ ਰੱਪੇ 'ਚ ਕਹਿ ਦਿੱਤਾ ਹਲੇ, ਕਿਉਂਕਿ ਜੁਆਇਨਿੰਗਾਂ ਦਾ ਮੈਨੂੰ ਇਹ ਵੀ ਇਲੈਕਸ਼ਨ ਤੋਂ ਲਾਗੇ ਕਰਾਂਗੇ ਆਪਾਂ, ਪਰ ਮੈਨੂੰ ਖੁਸ਼ੀ ਆ ਵੀ ਅੱਜ ਤੋਂ ਜਿਹੜਾ ਕੰਮ ਸਾਡਾ ਸ਼ੁਰੂ ਹੋ ਗਿਆ, ਹੁਣ ਸਟੈਪ ਬਾਏ ਸਟੈਪ ਚੱਲਦਾ ਜਾਊਗਾ ਜੀ। ਸੋ ਜੋ ਕਰਦਾ ਪਰਮਾਤਮਾ ਆਪ ਕਰਾਉਂਦਾ। ਔਰ ਮੈਂ ਸਾਰੇ ਪਰਿਵਾਰ ਦਾ, ਆਪਣੀਆਂ ਮਾਵਾਂ ਭੈਣਾਂ ਦਾ, ਆਪਣੇ ਨੌਜਵਾਨ ਵੀਰਾਂ ਦਾ ਔਰ ਵੱਡੇ ਵੀਰ ਦਾ ਦਿਲ ਦੀ ਗਹਿਰਾਈ ਤੋਂ ਜੀ ਆਇਆਂ।
ਨੇਤਾ ਜੀ, ਮੀਂਹ ਕਾਫੀ ਪੈ ਰਿਹਾ, ਉਹਦੇ ਬਾਵਜੂਦ ਭਰਵੀਂ ਮੀਟਿੰਗ ਹੋਈ ਹੈ। ਇੱਕ ਤੇ ਇਹ ਸਵਾਲ, ਦੂਜਾ ਇੱਕ ਵੀਰ ਨੇ ਕਿਹਾ ਕਿ ਮੇਰੇ ਘਰ 'ਚ ਦੋ ਨੌਕਰੀਆਂ ਮਿਲੀਆਂ, ਉਹਦੇ ਬਾਰੇ ਕਹਿਣਾ ਚਾਹੁੰਦੇ?
ਦੇਖੋ, ਤੁਸੀਂ ਮੇਰੇ ਭਰਾ ਜੇ ਮੀਡੀਆ ਵਾਲੇ, ਮੈਂ ਇੱਕੋ ਗੱਲ ਕਹੂੰਗਾ, ਇਹ ਚੀਜ਼ ਦਾ ਜਿਹੜਾ ਮੈਸੇਜ ਹੈ ਨਾ, ਇਹ ਘਰ ਘਰ ਤੱਕ ਪਹੁੰਚਣਾ ਚਾਹੀਦਾ। ਅੱਜ ਮੈਂ ਉਹਨਾਂ ਨੂੰ ਜਾਣਦਾ ਨਹੀਂ ਭਾਜੀ ਹੋਣਾਂ ਨੂੰ, ਉਹਨਾਂ ਨੇ ਆਪ ਆ ਕੇ ਦੱਸਿਆ ਵੀ ਮੇਰਾ ਚਾਹ ਦਾ ਕੱਪ ਨਹੀਂ ਲੱਗਾ ਕਹਿੰਦੇ, ਮੇਰੇ ਘਰ ਦੇ ਵਿੱਚ ਦੋਵਾਂ ਜੀਆਂ ਨੂੰ ਨੌਕਰੀ ਮਿਲੀ। ਕਿਉਂਕਿ ਗੱਲ ਅੱਜ ਇਮਾਨਦਾਰੀ ਦੀ ਤੇ ਪੜ੍ਹਾਈ ਲਿਖਾਈ ਦੀ ਹੋ ਰਹੀ। ਨਹੀਂ ਤੇ ਅਕਸਰ ਜਦੋਂ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ, ਉਹ ਇੱਕੋ ਗੱਲ ਕਰਦੇ, ਕੀ ਕਹਿੰਦੇ ਭਲਾ, ਨਾ ਤੇ ਸਾਡੇ ਕੋਲ ਪੈਸਾ ਜੀ, ਨਾ ਸਾਡੇ ਕੋਲ ਸਿਫਾਰਸ਼ ਜੀ, ਸਾਡੇ ਬੱਚਿਆਂ ਨੂੰ ਕਿਹੜਾ ਨੌਕਰੀਆਂ ਮਿਲਦੀਆਂ। ਪਰ ਅੱਜ ਇੱਕ ਸੰਦੇਸ਼ ਦੇਣ ਦੀ ਲੋੜ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ। ਜੇ ਤੁਹਾਡੇ ਬੱਚੇ ਪੜ੍ਹ ਲਿਖ ਗਏ ਤੇ ਅੱਜ ਨੌਕਰੀ ਲੈਣੀ ਕੋਈ ਔਖੀ ਨਹੀਂ। ਤੁਹਾਡੇ ਬੱਚਿਆਂ 'ਚ ਕਾਬਲੀਅਤ ਹੋਣੀ ਚਾਹੀਦੀ ਹੈ, ਨੌਕਰੀ ਆਪ ਦਰਵਾਜ਼ਾ ਖੜਕਾਉਂਦੀ ਹੈ।
ਤੇ ਗਰਾਊਂਡ ਦੀ ਡਿਮਾਂਡ ਕੀਤੀ ਨੌਜਵਾਨਾਂ ਵੀ।
ਬਿਲਕੁਲ ਜੀ, ਮੈਂ ਕਿਤੇ ਨਾ ਕਿਤੇ ਜਿਹੜੀ ਜਗ੍ਹਾ ਵੀ ਤੁਸੀਂ ਦੱਸੀ ਹੈ ਵੀ ਗਰਾਊਂਡ ਦੀ ਹੈਗੀ ਹੈ ਇੱਥੇ, ਤੇ ਖਾਸ ਕਰਕੇ ਹੁਣ ਮੈਂ ਪਿੰਡਾਂ ਦੇ ਵਿੱਚ 26 ਸਟੇਡੀਅਮ ਜਿਹੜੇ ਨੇ ਆਪਾਂ ਅਨਾਉਂਸ ਕੀਤੇ ਨੇ। ਮੈਨੂੰ ਇਹ ਆ ਵੀ ਆ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਇਲੈਕਸ਼ਨ ਆ, ਜਦੋਂ ਸਾਡਾ ਮੇਅਰ ਬਣ ਜਾਂਦਾ, ਠੀਕ ਹੈ, ਆਪਾਂ ਇਸ ਜਿਹੜੇ ਇਹ ਛੋਟੇ ਛੋਟੇ ਕੰਮ ਨੇ, ਇਹ ਆਮ ਹੀ ਇੱਥੋਂ ਲੋਕਲ ਲੈਵਲ ਤੇ ਆਪਾਂ ਪੂਰੇ ਕਰਦੇ ਹਾਂ।
ਜੀ, ਸ਼ੁਭ ਨਾਮ ਕੀ ਹੈ? ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਣਜੀਤ ਸਿੰਘ ਹੈ। ਮੈਂ ਕਾਫੀ ਲੰਮੇ ਸਮੇਂ ਤੋਂ ਅਕਾਲੀ ਦਲ ਦਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤਾ ਰਿਹਾ ਸੀ ਤੇ ਹੁਣ ਜਿਹੜੀ ਮੈਂ ਆਮ ਆਦਮੀ ਪਾਰਟੀ ਜੁਆਇਨ ਇਸ ਕਰਕੇ ਕੀਤੀ ਹੈ ਕਿ ਇਹਨਾਂ ਦੇ ਭਗਵੰਤ ਮਾਨ ਸਿੰਘ ਜੀ ਹੋਣਾਂ ਦੇ ਚੰਗੇ ਕੰਮ, ਉਹਨਾਂ ਦੀਆਂ ਚੰਗੀਆਂ ਨੀਤੀਆਂ ਨੂੰ ਦੇਖ ਕੇ ਕੀਤੀ ਹੈ ਤੇ ਅਮਨ ਭਾਜੀ ਹੋਣੀ ਸ਼ੈਰੀ ਕਲਸੀ, ਇਹਨਾਂ ਦੇ ਵੀ ਕੰਮਾਂ ਵੱਲ ਵੇਖ ਕੇ ਪਾਰਟੀ ਜੁਆਇਨ ਕੀਤੀ।
ਕਿੰਨੇ ਸਾਲ
ਪਾਰਟੀ ਬਾਜੀ ਨਹੀਂ ਦੇਖਦੇ ਤੇ ਹਰ ਇੱਕ ਦਾ ਕੰਮ ਕਰਦੇ।
ਕੰਮ ਕਰਦੇ।
ਕਿੰਨੇ ਸਾਲ ਤੋਂ ਅਕਾਲੀ ਦਲ ਚ ਰਹੇ ਹੋ ਤੁਹਾਡੇ?
ਮੈਂ ਜਦੋਂ ਜਵਾਨ ਹੋਇਆ ਉਦੋਂ ਦਾ ਹੀ ਅਕਾਲੀ ਦਲ ਚ, ਬੀਜੇਪੀ ਅਕਾਲੀ ਦਲ ਦੇ ਨਾਲ ਰਿਹਾ।
ਅੱਜ ਆਮ ਪਾਰਟੀ ਦੇ ਵਿੱਚ ਆਏ ਹੋ, ਲੱਗਦਾ ਨਹੀਂ ਕਿ ਕਿਤੇ ਆਪ ਦੀ ਸਰਕਾਰ ਤੇ ਆਮ ਲੋਕਾਂ ਵਾਸਤੇ ਕੰਮ ਕਰਦੇ ਨੇ, ਕੋਈ ਭੇਦਭਾਵ ਨਹੀਂ?
ਨਹੀਂ, ਕੋਈ ਭੇਦਭਾਵ ਨਹੀਂ ਹੈ। ਹਰ ਇੱਕ ਜਿਹੜਾ ਵੀ ਬੰਦਾ ਇਹਨਾਂ ਕੋਲ ਜਾਂਦਾ, ਉਹਦਾ ਪਹਿਲ ਦੇ ਆਧਾਰ ਤੇ ਕੰਮ ਕਰਦੇ ਨੇ।
ਤੇ ਕਿੱਦਾਂ ਦੀ ਫਿਰ ਅੱਗੇ ਤੁਹਾਡੀ ਡਿਊਟੀ ਰਹੇਗੀ? ਜਿੱਦਾਂ ਅਕਾਲੀ ਦਲ ਦੀ ਡਿਊਟੀ ਨਿਭਾਉਂਦੇ ਆ, ਆਮ 'ਚ ਵੀ ਫਿਰ?
ਇਦਾਂ ਹੀ ਆਮ ਚ ਵੀ ਡਿਊਟੀ ਨਿਭਾਵਾਂਗੇ, ਜਿੱਦਾਂ ਭਾਜੀ ਹੁਣੀ ਡਿਊਟੀ ਲਾਉਣਗੇ, ਤਨ ਮਨ ਧਨ ਨਾਲ ਜੀ ਨਿਭਾਵਾਂਗੇ ਜੀ।
ਇਹ ਜ਼ਿੰਮੇਵਾਰੀਆਂ ਦਾ ਬੋਝ ਹੈ ਜੀ, ਜਿੰਨਾ ਵਧੀ ਜਾਊਗਾ, ਜਿਹੜਾ ਭੱਜਣ ਵਾਲੇ ਹੋਣਗੇ ਉਹਨਾਂ ਪਈ ਜਾਣਾ।
ਇਹੋ ਜਿਹੀ ਕੋਈ ਗੱਲ ਨਹੀਂ।
ਜੀ।
ਹਾਂ।
ਓਕੇ।